ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਬੋਦਲਾ ਸਾਹਿਬ ਨੇ ਕਿਹਾ ਵੀ ਆਪਣੀ ਇਹ ਲੜਾਈ ਜਿਹੜੀ ਹੋਂਦ ਦੀ ਲੜਾਈ ਹੈ, ਇੱਜ਼ਤ ਦੀ ਲੜਾਈ ਹੈਗੀ ਹੈ। ਲੈਂਡ ਸੀਲਿੰਗ ਐਕਟ ਹੈ ਜਿਹੜਾ 1972, ਉਹਦੇ ਬਾਰੇ ਅੱਜ ਆਪਾਂ ਨੂੰ ਤਕਰੀਬਨ 6-7 ਮਹੀਨੇ ਹੋ ਚੱਲੇ ਹੈਗੇ ਆ। ਆਪਾਂ ਮੰਗ ਪੱਤਰ ਵੀ ਦਿੱਤੇ ਹੈਗੇ ਆ, ਆਪਦੀ ਹੈਸੀਅਤ ਮੁਤਾਬਕ ਆਪਦੀ ਤਾਕਤ ਵੀ ਦਿਖਾਈ ਹੈ ਸਰਕਾਰ ਨੂੰ, ਪਰ ਹਜੇ ਤਾਕਤ ਦਿਖਾਉਣ ਦੀ ਬਹੁਤ ਜ਼ਰੂਰਤ ਹੈਗੀ ਹੈ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰੇ ਸਾਥੀਆਂ ਨੂੰ ਵੀ ਇੱਕ ਇੱਕ ਜਣਾ ਆਪਦੇ ਨਾਲ ਘੱਟ ਤੋਂ ਘੱਟ 10-10 ਬੰਦੇ ਤਿਆਰ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਕੋਈ ਵੀ ਸੰਘਰਸ਼ ਜਿੱਤਣਾ ਹੈ, ਉਹਦਾ ਰੂਪ ਰੇਖਾ ਤੇ ਏਕਾ ਹੋਣਾ ਬਹੁਤ ਜ਼ਰੂਰੀ ਹੈਗਾ। ਸੋ ਹੁਣ ਗੱਲ ਕਰਦੇ ਆਂ ਮਜ਼ਦੂਰਾਂ ਨਾਲ ਧੱਕਾ। ਜਦੋਂ ਦੀ ਇਹ ਸਰਕਾਰ ਹੋਂਦ ਵਿੱਚ ਆਈ ਹੈ, ਧੱਕਾ ਤਾਂ ਪਹਿਲਾਂ ਵੀ ਹੁੰਦਾ, ਹਰੇਕ ਸਰਕਾਰ ਕਰਦੀ ਆ ਰਹੀ ਹੈ, ਪਰ ਜਦੋਂ ਦੀ ਆਪ ਸਰਕਾਰ ਆਈ ਹੈ, ਉਦੋਂ ਦਾ ਮਜ਼ਦੂਰਾਂ ਨਾਲ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਧੱਕਾ ਇਹ ਸਰਕਾਰ ਕਰ ਰਹੀ ਹੈ। ਕਿੰਨਾ ਕੁ ਚਿਰ ਚੱਲਾਂਗੇ? ਸੋ ਮੈਂ ਪਿੱਛੇ ਜਾਵਾਂ, ਮੇਰੀਆਂ ਬੀਬੀਆਂ ਬੈਠੀਆਂ ਜਿਹੜੀਆਂ 1985 ਦਾ ਸਮਾਂ ਸੀਗਾ, ਉਦੋਂ ਆਪਣੇ ਪੰਜਾਬ ਦੇ ਵਿੱਚ ਵਾਈਟ ਗੋਲਡ, ਸੋਨਾ, ਚਿੱਟਾ ਸੋਨਾ, ਨਰਮਾ ਬਹੁਤ ਹੁੰਦਾ ਸੀਗਾ। ਇਹ ਬੀਬੀਆਂ ਚੁਗਣ ਜਾਂਦੀਆਂ ਸੀਗੀਆਂ, ਸਾਡੇ ਮਜ਼ਦੂਰ ਭਰਾਵਾਂ ਨੂੰ ਕੰਮ ਮਿਲਦਾ ਸੀਗਾ, ਖੇਤਾਂ ਦੇ ਵਿੱਚ ਹੀ ਕੰਮ ਬਹੁਤ ਸੀਗਾ। ਸਾਥੋਂ ਪਹਿਲਾਂ ਤਾਂ ਕਿਸਾਨ ਨੇ ਇਹ ਕੰਮ ਖੋਹ ਲਿਆ ਖੇਤ ਮਜ਼ਦੂਰੀ ਦਾ। ਉਹ ਕਿਵੇਂ ਖੋਹਿਆ? 1 ਕਿੱਲਾ, ਸੌਰੀ, ਇੱਕ ਕਿਸਾਨ 60-65 ਕਿੱਲੇ ਝੋਨਾ ਕੱਲਾ ਪਾਲ ਲੈਂਦਾ, ਉੱਥੇ ਮਜ਼ਦੂਰ ਦੀ ਜ਼ਰੂਰਤ ਹੀ ਨਹੀਂ ਪੈਂਦੀ। ਇਸ ਗੱਲ ਨਾਲ ਸਹਿਮਤ ਹੈ ਤੁਸੀਂ?
ਸਹੀ ਗੱਲ ਹੈ, ਬਿਲਕੁਲ ਸਹੀ ਹੈ।
ਝੋਨੇ ਨੇ ਜੋ ਨਸ਼ਾ ਹੈ, ਆਪਾਂ ਸਰਕਾਰਾਂ 'ਚ ਕਸੂਰ ਕੱਢੀ ਜਾਂਦੇ, ਕਸੂਰ ਸਰਕਾਰਾਂ ਦਾ ਹੈ, ਪਰ ਇੰਨਾ ਨਹੀਂ। ਸਰਕਾਰਾਂ 'ਚ ਆਪਾਂ ਕਸੂਰ ਕੱਢਦੇ ਆ, ਪਰ ਸਭ ਤੋਂ ਵੱਡਾ ਸਾਡਾ ਵੈਰੀ ਝੋਨਾ ਬਣਿਆ। ਝੋਨੇ ਨੇ ਲੋਕ ਵਿਹਲੇ ਕਰਤੇ, ਕਿਸਾਨਾਂ ਦੇ ਜਵਾਕ ਵੀ ਵਿਹਲੇ ਹੋ ਗਏ। ਕਿਉਂ? 60-65 ਕਿੱਲੇ ਝੋਨਾ ਕੱਲਾ ਬੰਦਾ ਪਾਲ ਲੈਂਦਾ। ਸਾਡੇ ਮਜ਼ਦੂਰ ਭੈਣ ਭਰਾ ਵੀ ਵਿਹਲੇ ਹੋ ਗਏ। ਵਿਹਲਾ ਮਨ ਸ਼ੈਤਾਨ ਦਾ ਘਰ। ਸਾਡੇ ਮਨਾਂ ਦੇ ਵਿੱਚ ਬੱਚੇ ਜਿਹੜੇ ਸੀ, ਸਾਡੇ ਬੱਚਿਆਂ ਦੀ ਕੰਮ ਤੋਂ ਰੁਚੀ ਟੁੱਟ ਗਈ। ਅੱਗੇ ਅਸੀਂ ਵੀ ਪੜ੍ਹਦੇ ਸੀਗੇ, ਅਸੀਂ ਜਦੋਂ ਪੜ੍ਹਦੇ ਸੀ ਨਾ, ਚੌਥੀ ਪੰਜਵੀਂ ਚ ਪੜ੍ਹਦੇ ਸੀਗੇ, ਤੇ ਮਾਵਾਂ ਨੂੰ ਪੁੱਛਣਾ ਜਦੋਂ ਉਹਨਾਂ ਨੇ ਨਰਮਾ ਚੁਗਣ ਜਾਣਾ ਸਾਨੂੰ ਸਕੂਲ ਤੋਰਨ ਤੋਂ ਪਹਿਲਾਂ, "ਮਾਤਾ, ਅੱਜ ਕਿਹਦੇ ਨਰਮਾ ਚੁਗਣ ਜਾਣਾ?" "ਨਰਮਾ ਤਾਂ ਫਲਾਣਿਆਂ ਦੇ ਚੁਗਣ ਜਾਣਾ, ਪਰ ਤੁਸੀਂ ਮਗਰ ਨਾ ਆਇਓ।" ਪਰ ਅਸੀਂ ਸਕੂਲੋਂ ਆ ਕੇ ਫਿਰ ਵੀ 5-5, 4-4 ਕਿਲੋ ਨਰਮਾ ਚੁਗ ਆਉਂਦੇ ਸੀਗੇ। ਸਾਡੀ ਕੰਮ ਦੇ ਵਿੱਚ ਰੁਚੀ ਬਣੀ ਸੀ, ਨਾਲੇ ਪੜ੍ਹਾਈ ਕੀਤੀ, ਨਾਲੇ ਕੰਮ ਕਰਦੇ ਸੀ। ਪਰ ਅੱਜ ਸਾਡੇ ਕੋਲੇ ਕੰਮ ਹੀ ਨਹੀਂ, ਸਾਡੇ ਮਜ਼ਦੂਰ ਭੈਣ ਭਰਾਵਾਂ ਕੋਲੇ ਕੰਮ ਹੀ ਨਹੀਂ, ਕਰਨਗੇ ਕੀ? ਵਿਹਲਾ ਮਨ ਸ਼ੈਤਾਨ ਦਾ ਘਰ। ਸੋ ਹੁਣ ਜਿਹੜੀ ਆਪਣੇ ਤੇ ਤਲਵਾਰ ਹੈਗੀ ਹੈ ਲਟਕਦੀ, ਮੈਨੂੰ ਤਾਂ ਅੱਜ ਹੀ ਪਤਾ ਲੱਗਾ, ਕਿਉਂਕਿ ਮੈਂ ਥੋੜ੍ਹਾ ਜਿਹਾ ਘਰ ਦੇ ਰੁਝੇਵੇਂ ਚ ਸੀ, ਬੇਟੀ ਦਾ ਆਪਰੇਸ਼ਨ ਹੋਇਆ, ਦੋ ਆਪਰੇਸ਼ਨ ਹੋਏ ਇਕੱਠੇ, ਇਸ ਕਰਕੇ ਮੈਂ ਆ ਨਹੀਂ ਸਕਿਆ। ਅੱਜ ਹੀ ਪਤਾ ਲੱਗਾ, ਜੋ ਤਲਵਾਰ ਸਾਡੇ ਤੇ ਅੱਜ ਲਟਕਦੀ ਹੈਗੀ ਹੈ, ਇੱਕੋ ਇੱਕ ਸਰਕਾਰ ਨੇ ਕੰਮ ਦਿੱਤਾ ਸੀ ਨਰੇਗਾ ਦਾ, ਉਹ ਵੀ ਸਾਡੇ ਹੱਥੋਂ ਖੁੱਸਦਾ ਨਜ਼ਰ ਆ ਰਿਹਾ ਹੈਗਾ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਇਹ ਲੜਾਈ ਲੜਨੀ ਹੈਗੀ, ਏਕੇ ਨਾਲ ਲੜਾਈ ਲੜਨੀ ਹੈਗੀ ਹੈ। ਸਭ ਤੋਂ ਵੱਧ ਤੋਂ ਵੱਧ ਆਪਦੇ ਨਾਲ ਅਗਲੀ ਜੋ ਆਪਣਾ ਹੋਊਗਾ, ਕੀ ਕਹਿ ਸਕਦੇ ਹਾਂ ਆਪਾਂ, ਮਤਲਬ ਜੋ ਸਮਾਂ ਲਿਖਿਆ ਜਾਊਗਾ, ਕੋਈ ਇਕੱਠ ਕਰਨਾ ਹੈਗਾ, ਕੋਈ ਧਰਨਾ ਲਾਉਣਾ ਹੋਵੇ, ਕੋਈ ਮੀਟਿੰਗ ਹੈਗੀ ਆ, ਵੱਧ ਤੋਂ ਵੱਧ ਆਉਣ ਦੀ ਕਿਰਪਾਲਤਾ ਕਰੋ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।